ਬਾਈ ਜੀ, ਕੀ ਲੱਭ ਰਹੇ ਹੋ?
ਇਹ ਭਾਜੀ ਇੱਥੇ ਕਮਰਾ ਸੀ। ਹਾਂ। ਕਮਰਾ ਹੁਣ ਲੱਭ ਨਹੀਂ ਰਿਹਾ, ਪਤਾ ਨਹੀਂ ਹੁਣ ਕਿਹੜੀ ਸਾਈਡ ਨੂੰ ਰੁੜੇ ਦਾ, ਜਾਂ ਬੈਕ ਸਾਈਡ ਨੂੰ ਜਾਂ ਇੱਧਰ ਨੂੰ ਰੁੜੇ ਦਾ। ਬਾਕੀ ਸਮਾਨ ਤੇ ਰੁੜ ਕੇ ਚਲ ਗਏ ਦਾ ਤੇ ਅਸੀਂ ਸਮਾਨ ਦੇਖ ਰਹੇ ਹਾਂ ਵਿੱਚ ਕੀਮਤੀ ਚੀਜ਼ਾਂ ਜੇ ਕੋਈ ਨੱਪੀ ਹੋਈ ਠੀਕ ਆ, ਟੋਕਾ ਤਾਂ ਤਕਰੀਬਨ ਮਿਲੇ ਦਾ, ਉਹ ਲੱਭੇ ਦਾ। ਬਾਕੀ ਨਹੀਂ ਕੋਈ ਸਰ ਮਿਲੇ ਦਾ, ਜਾਂ ਖੁਰਲੀ ਇੱਕ ਲੱਭੀ ਦੀ ਬਸ।
ਇੱਥੇ ਪੂਰਾ ਘਰ ਸੀਗਾ ਭਾਜੀ?
ਜੀ ਜੀ, ਇੱਥੇ ਘਰ ਹੀ ਬਹੁਤ ਵਸੋਂ ਸੀ, ਕੋਈ ਚੱਕਰ ਨਹੀਂ, ਪੰਜ ਜੀ ਰਹਿੰਦੇ ਸੀ। ਹਾਂ। ਹਾਂਜੀ, ਉਹਨਾਂ ਦਾ ਸਮਾਨ ਤਕਰੀਬਨ ਕੱਖ ਨਹੀਂ ਵਿਚਾਰਿਆਂ ਦਾ ਨਿਕਲਿਆ, ਘਰ ਦਾ ਜਿੰਨਾ ਵੀ ਸਮਾਨ ਸੀ ਸਾਰਾ ਵਿੱਚ ਹੀ ਰੁੜ ਗਿਆ ਜੀ। ਸਾਰਾ ਰੁੜ ਚੁੱਕਿਆ। ਇੱਧਰ ਵੀ ਕਣਕ ਕਮਾਦ ਸੀ, ਇਹ ਵੀ ਨੱਪਿਆ ਗਿਆ ਜੀ। ਹਾਂਜੀ।
ਤੇ ਕਿੰਨਾ ਕੁ ਹੋਰ ਇਹਦੇ ਨਾਲ ਨੁਕਸਾਨ ਹੋਇਆ? ਕਿੰਨੇ ਕੁ ਘਰ ਸੀਗੇ ਜਿਹੜੇ?
ਇਹ ਸਾਂਢੂ ਆ ਜੀ। ਅੱਛਾ। ਹਾਂਜੀ, ਹਾਂਜੀ।
ਤੇ ਕਿੰਨੇ ਜੀ ਸੀਗੇ ਪਰਿਵਾਰ ਦੇ?
ਪੰਜ ਜੀ ਜੀ, ਇੱਕ ਲੜਕੀ ਸੀ, ਦੋ ਬੇਟੇ ਸੀ, ਦੋ ਜੀ ਆਪ ਸੀ ਇਹ। ਹਾਂਜੀ।
ਤੁਸੀਂ ਵੇਖ ਸਕਦੇ ਹੋ ਵੀ ਘਰ ਦੀਆਂ ਨੀਹਾਂ ਤੱਕ ਨਹੀਂ ਜਿਹੜੀਆਂ ਲੱਭ ਰਹੀਆਂ।
ਨੀਹਾਂ ਵੀ ਨਹੀਂ ਲੱਭ ਰਹੀਆਂ ਸਰ।
ਤੇ ਬਾਈ ਜੀ, ਕਿੰਨੇ ਕੁ ਘਰ ਇਸ ਪਿੰਡ 'ਚ ਘਰ ਸੀਗੇ ਜਿਹੜੇ ਇਸ ਤਰ੍ਹਾਂ ਤਬਾਹ ਹੋਏ ਨੇ?
ਇੱਥੇ ਤਕਰੀਬਨ 10 ਘਰ ਸੀ। ਇਹ ਘਰ ਤੇ ਸਾਰੇ ਰੁੜ ਚੁੱਕਿਆ, ਬਾਕੀ ਦੇ ਸਾਡਾ ਤਾਂ ਜਿੰਨਾ ਸਾਰੇ ਡੇਰਿਆਂ ਦਾ ਸਮਾਨ ਸੀ, 10-10 ਫੁੱਟ ਪਾਣੀ ਚੱਲਦਾ ਸੀ, ਸਮਾਨ ਵਿੱਚ ਹੀ ਡੁੱਬ ਗਿਆ ਜੀ ਤੇ ਸਾਰਾ ਗਲ ਗੁਲ ਗਿਆ ਜੀ।